ਜਿਹੜੇ ਦੱਲੇ ਹੁੰਦੇ ਨੇ, ਉਹਨਾਂ ਨੇ ਦੱਲੇ ਹੀ ਰਹਿਣਾ ਹੁੰਦਾ। ਮੇਰਾ ਸੁਭਾਅ ਨਹੀਂ ਮੈਂ ਵੀਡੀਓ ਖੇਡਾਂ। ਇਹ ਦੱਲੇ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਆ, ਮੋਟਰਸਾਈਕਲ ਤੇ ਜਾਂਦਿਆਂ ਵੀ ਬੋਲਿਆ, ਪਰ ਇੱਕ ਗੱਲ ਗੌਰ ਕਰ ਲਿਓ, ਜਿਹੜਾ ਸਿੰਘ ਭਾਈ ਜਗਜੀਤ ਸਿੰਘ ਵੀਰ ਪਟਿਆਲੇ ਤੋਂ ਇਹਦੇ ਨਾਲ ਜਿਹੜਾ ਮੋਟਰਸਾਈਕਲ ਤੇ ਬੈਠਾ ਸੀ, ਜਿਹਨੂੰ ਨੌਲੇਜ ਨਹੀਂ ਸੀ ਹੈਗੀ, ਪਤਾ ਨਹੀਂ ਸੀ ਵੀ ਕਹਾਣੀ ਕੀ ਆ, ਉਹ ਵੀਰ ਪ੍ਰੈਸ ਕਾਨਫਰੰਸ ਇਹਦੇ ਨਾਲ ਨਹੀਂ ਹੈਗਾ, ਇਹ ਇਕੱਲਾ ਹੀ। ਤੇ ਜਾਂ ਇੱਕ ਭੈਣ ਸਾਡੀ ਬੈਠੀ ਆ, ਮੈਂ ਉਸ ਭੈਣ ਦਾ ਨਾਂ ਨਹੀਂ ਸੀ ਲਿਆ, ਨਾ ਮੈਂ ਉਹ ਭੈਣ ਦਾ ਚਿਹਰਾ ਰਿਵੀਲ ਕੀਤਾ ਸੀ, ਨਾ ਮੈਂ ਭੈਣ ਦੀ ਕੋਈ ਆਇਡੈਂਟੀਫਿਕੇਸ਼ਨ ਦਿੱਤੀ ਸੀ, ਪਰ ਮੈਨੂੰ ਲੱਗਦਾ ਉਹ ਭੈਣ ਚਾਹੁੰਦੀ ਆ ਵੀ ਉਹਦਾ ਚਿਹਰਾ ਵੀ ਰਿਵੀਲ ਕੀਤਾ ਜਾਵੇ, ਉਹਦੀ ਆਇਡੈਂਟੀਫਿਕੇਸ਼ਨ ਵੀ ਦਿੱਤੀ ਜਾਵੇ, ਉਹਦੀ ਡਿਟੇਲਾਂ ਵੀ ਦਿੱਤੀਆਂ ਜਾਣ। ਚਲੋ, ਪ੍ਰੈਸ ਕਾਨਫਰੰਸ ਇਹਨਾਂ ਨੇ ਕਰ ਲਈ ਆ, ਕੀ ਸੱਚ ਆ, ਕੀ ਝੂਠ ਆ, ਮੈਂ ਉਸ ਪਾਸੇ ਨਹੀਂ ਪੈਣਾ ਚਾਹੁੰਦਾ, ਪਰ ਇੱਕ ਰਿਕੁਐਸਟ ਕਰਾਂਗਾ ਮੈਂ ਭੈਣ ਨੂੰ ਵੀ ਭੈਣ, ਜੇਕਰ ਚਾਹੁੰਦੀ ਆ ਵੀ ਆਪਾਂ ਇਦਾਂ ਤੁਰਨਾ, ਤਾਂ ਮੈਂ ਰਿਕੁਐਸਟ ਕਰਾਂਗਾ ਵੀ ਚਿਹਰਾ ਤੋਂ ਕੱਪੜਾ ਹਟਾ ਕੇ ਤੁਸੀਂ ਸੰਗਤ ਦੇ ਵਿੱਚ ਆਓ। ਚਿਹਰੇ ਤੋਂ ਕੱਪੜਾ ਹਟਾ, ਸੱਚੇ ਹੋ, ਤੁਹਾਨੂੰ ਕਿਸ ਗੱਲ ਦਾ ਡਰ ਹੋਣਾ ਚਾਹੀਦਾ? ਤੁਸੀਂ ਸੱਚੇ ਸੁੱਚੇ ਹੋ। ਤੇ ਇਹਦੀ ਮੈਂ ਗੱਲ ਕਰ ਰਿਹਾ ਵੀ ਤੈਨੂੰ ਤੇ ਦੱਲਾ ਕਿਹਨੂੰ ਕਹਿੰਦੇ? ਜਿਹੜਾ ਜਨਾਨੀ ਦੇ ਮੋਢੇ ਤੇ ਰੱਖ ਕੇ ਚਲਾਉਂਦਾ, ਜਿਹਨੂੰ ਕੋਈ ਹੋਰ ਲੱਭਦਾ ਨਹੀਂ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਸਾਰਾ ਕੁਝ ਤੁਸੀਂ ਉਸ ਦਿਨ ਵੇਖਿਆ, ਰਿਕਾਰਡਿੰਗ, ਸਾਰਾ ਕੁਝ ਸਿਸਟਮ ਤੁਹਾਡੇ ਕੋਲ ਆ। ਜਿਹੜੇ ਪਰਿਵਾਰ ਦੇ ਘਰ ਵੜਿਆ, ਮੈਂ ਹੈਰਾਨ ਆ ਵੀ ਇਹ ਕਿਸੇ ਦੇ ਘਰ ਵੜਿਆ ਵਿਚਾਰੇ, ਉਹਦੇ ਟੰਬ ਫੜਾ ਦੇ ਲੱਗਾ ਸੀ। ਐਡਾ ਕਾਹਦਾ ਸੂਰਮਾ ਵੀ ਜਿਹਦੇ ਘਰ ਵੜਿਆ ਤੇ ਉਹਦੇ ਮੋਢਿਆਂ ਤੇ ਰੱਖ ਕੇ ਚਲਾ ਕੇ ਤੇ ਭੱਜ ਗਿਆ। ਉਹਨਾਂ ਨੇ ਵੀ ਕਾਰਵਾਈ ਦਰਖਾਸਤ ਦਿੱਤੀ ਹੈ, ਜਥੇ ਵੱਲੋਂ ਵੀ ਦਰਖਾਸਤ ਹੈ ਵੀ ਇਹਦੇ ਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ, ਕਿਉਂਕਿ ਇਹ ਪੂਹਲਾ ਨਹੀਂ, ਮੈਂ ਦੱਲਾ ਕਹਿੰਦਾ ਹੁੰਦਾ ਇਹਨੂੰ, ਦੱਲਾ। ਇਹਦਾ ਕਿੱਦਾਂ ਦਾ ਮਾਹੌਲ ਹੈ, ਕੀ ਹੈ, ਸਰਕਾਰਾਂ ਕੋਲ ਸਾਰਾ ਕੁਝ। ਅਸੀਂ ਰਾਜਪੁਰ ਦਾ ਮਾਹੌਲ ਅੱਜ ਤੱਕ ਬੜਾ ਸ਼ਾਂਤ ਰੱਖਿਆ, ਰੱਖਣਾ ਚਾਹੁੰਦੇ ਆ। ਅਸੀਂ ਨਹੀਂ ਚਾਹੁੰਦੇ ਵੀ ਰਾਜਪੁਰੇ ਵਿੱਚ ਕਿਸੇ ਤਰ੍ਹਾਂ ਦਾ ਇਕੱਠ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਸਾਰੇ ਭੈਣ ਭਰਾ ਇਸ ਬੰਦੇ ਤੋਂ ਦੁਖੀ ਨੇ, ਕਿਉਂਕਿ ਇਹਨੂੰ ਬੰਬੇ ਵਾਲੇ ਪਾਸੇ ਇਹਨੂੰ ਕੋਈ ਪੁੱਛਦਾ ਨਹੀਂ, ਉੱਥੇ ਕੋਈ ਇਹਨਾਂ ਨੂੰ ਬੁਰਕੀ ਪਾਉਂਦਾ ਨਹੀਂ ਤੇ ਸਾਡੇ ਵਾਲੇ ਭੂਏ ਚੜਾ ਛੱਡਦੇ ਨੇ। ਸੋ ਸਾਡੀ ਐਸਐਸਪੀ ਸਾਹਿਬ ਪਟਿਆਲਾ ਨੂੰ ਬੇਨਤੀ ਆ ਤੇ ਨਾਲ ਮੇਰੇ ਵੀਰ ਕਿਰਪਾਲ ਸਿੰਘ ਜੀ ਹਰਾਂ ਨੂੰ, ਐਸਐਚਓ ਸਿਟੀ ਰਾਜਪੁਰਾ ਨੂੰ ਬੇਨਤੀ ਹੈ ਵੀ ਇੱਥੇ ਬਣਦੀ ਕਾਰਵਾਈ ਜਲਦੀ ਤੋਂ ਜਲਦੀ ਅਮਲ 'ਚ ਲਿਆਂਦੀ ਜਾਵੇ, ਨਹੀਂ ਤੇ ਮਜਬੂਰਨ ਪੂਰਾ ਪੰਜਾਬ ਜਿਹੜਾ ਉਹ ਰਾਜਪੁਰੇ ਵਿੱਚ ਇਕੱਠਾ ਹੋਣ ਨੂੰ ਮਜਬੂਰ ਹੋਵੇਗਾ, ਜੇ ਇਹਦੇ ਤੇ ਬਣਦੀ ਕਾਰਵਾਈ ਜਲਦੀ ਅਮਲ 'ਚ ਨਾ ਲਿਆਂਦੀ ਗਈ, ਕਿਉਂਕਿ ਸਾਰੇ ਪੰਜਾਬ ਭੈਣ ਭਰਾਵਾਂ ਜਥੇਬੰਦੀਆਂ ਦੇ ਫੋਨ ਜਿਹੜੇ ਨੇ ਉਹ ਸਾਰਿਆਂ ਦੇ ਆ ਰਹੇ ਨੇ। ਤੇ ਰਹੀ ਗੱਲ ਇਹ ਜਿਹੜਾ ਕਹਿੰਦਾ, ਪਹਿਲਾਂ ਤਾਂ ਤੁਸੀਂ ਲਲਕਾਰੇ ਮਾਰਦੇ ਹੋ, ਤੂੰ ਮਾਂ ਕਾ ਦੂਧ ਪੀਆ, ਤੂੰ ਗਾਲਾਂ ਕੱਢਦਾ ਆ, ਜਦੋਂ ਆ ਜਾਂਦੇ ਆ ਫਿਰ ਤੂੰ ਕਹਿੰਦਾ ਕੱਲੇ ਨਾਲ ਕੱਲਾ ਆ, ਤੇ ਫਿਰ ਭੱਜ ਜਾਂਦਾ। ਤੂੰ ਕੱਲੇ ਨਾਲ ਕੱਲੇ ਨੇ ਵੀ ਨਹੀਂ ਆਉਣਾ, ਤੈਨੂੰ ਟੱਕਰਿਆ ਕੋਈ ਨਹੀਂ, ਤੈਨੂੰ ਪੂਰੇ ਪੰਜਾਬ 'ਚ ਭਜਾਵਾਂਗੇ, ਪੂਰੇ ਪੰਜਾਬ 'ਚ। ਨਹੀਂ ਤੇ ਜਿੱਥੇ ਜਾਏਗਾ ਤੈਨੂੰ ਪਰਵਾਨਾ ਟੱਕਰੂਗਾ, ਜਿੱਥੇ ਜਾਊਂਗਾ ਤੈਨੂੰ ਪਰਵਾਨੇ ਦੇ ਭਰਾ ਟੱਕਰਨਗੇ, ਜਿੱਥੇ ਜਾਏਗਾ ਤੈਨੂੰ ਪਰਵਾਨੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲੇ ਭਰਾ ਤੈਨੂੰ ਟੱਕਰਨਗੇ, ਤੈਨੂੰ ਟੱਕਰਨਗੇ, ਇਹ ਨੋਟ ਕਰ ਲਈਂ ਗੱਲ। ਤੇ ਰਹੀ ਗੱਲ ਉਹ ਭੈਣ ਦੀ, ਮੈਂ ਭੈਣ ਨੂੰ ਰਿਕੁਐਸਟ ਕਰਾਂਗਾ, ਭੈਣ ਵੀ ਆਪਣਾ ਚਿਹਰਾ ਹਟਾ ਕੇ ਪਾਓ। ਤੇ ਫਿਰ ਮੈਂ ਵੀ ਉਹ ਮਾਂ ਜਿਹੜੀ ਵਿਧਵਾ ਮਾਂ ਆ, ਵਿਦ ਕਲੋਨੀ, ਵਿਦ ਸਾਰਾ ਪਰਿਵਾਰ, ਉਹ ਸਾਰੇ ਜਿਹੜੇ ਉੱਥੋਂ ਦੇ ਲੋਕ ਬਸ਼ਿੰਦੇ ਨੇ, ਵਿਦ ਕਾਗਜ਼ ਪੱਤਰ, ਸਾਰੇ ਡਿਟੇਲਾਂ ਜਿਹੜੀਆਂ ਨੇ, ਇਸ ਬੰਦੇ ਨੂੰ ਪਤਾ ਸੀ। ਇਹਦੇ ਨਾਲ ਇੱਕ ਬੰਦਾ ਦਮਨ ਜੀਰਕਪੁਰ ਤੋਂ, ਜਿਹੜਾ ਬਾਬਾ ਰਾਜਾ ਰਾਜ ਸਿੰਘ ਦੀ ਫੌਜ ਦਾ ਕਹਿੰਦਾ ਵੀ ਮੈਂ ਬਲਟਾਣੇ ਦਾ ਜਥੇਦਾਰ ਹਾਂ, ਉਹਨੂੰ ਨਾਲ ਬਿਠਾਵੇ।
ਉਹ ਨਾਲ ਸੀ, ਉਹਨੂੰ ਵੀ ਬਿਠਾਵੇ ਨਾਲ ਫਿਰ ਉਹਨੂੰ ਬਿਠਾ ਕੇ ਵੀ ਉਹਦੇ ਕੋਲ ਵੀ ਗੱਲਾਂ ਜਾਂ ਉਹਨੂੰ ਪੁੱਛੋ ਵੀ ਜਿਹੜੀ ਇਹ ਵਿੱਕੀ ਥੋਮਸ ਨੇ ਗੱਲਾਂ ਕੀਤੀਆਂ ਨੇ, ਕੀ ਇਹ ਸੱਚ ਨੇ? ਇਹ ਸੱਚ ਨੇ? ਕੀ ਇਹ ਸੱਚਾਈ? ਇਦਾਂ ਰੋਲਾ ਪਾ ਕੇ ਸੱਚਾਈ ਨਹੀਂ ਪੇਸ਼ ਕੀਤੀ ਜਾਂਦੀ। ਜੇ ਸੱਚਾਈ ਹੈ ਤਾਂ ਕੋਈ ਪ੍ਰਸ਼ਾਸਨ ਸਾਡੇ ਤੇ ਕਾਰਵਾਈ ਕਰਦੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਅਸੀਂ ਵੀ ਤੇ ਡਿਟੇਲਾਂ ਦੇਵਾਂਗੇ। ਪਰ ਇਸ ਬੰਦੇ ਤੇ ਉਸ ਦਿਨ ਦੀ ਗਲਤੀ, ਰਾਜਪੁਰੇ ਮਾਹੌਲ ਖਰਾਬ ਕਰਨਾ, ਕਿਸੇ ਦੇ ਘਰ 'ਚ ਜਾ ਕੇ ਦਰਵਾਜ਼ੇ ਖਿੜਕੀਆਂ ਭੰਨ ਕੇ ਜਾਣਾ, ਕਿਸੇ ਦੇ ਘਰ 'ਚ ਇੱਟਾਂ ਰੋੜੇ ਮਾਹੌਲ ਬਣਾਉਣਾ, ਉਹ ਸਾਰੀ ਕਾਰਵਾਈ ਪ੍ਰਸ਼ਾਸਨ ਨੂੰ ਬੇਨਤੀ ਹੈ ਜੁੜ ਕੇ ਇਹਦੇ ਤੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ 3 ਦਿਨਾਂ ਦੇ ਵਿੱਚ ਵਿੱਚ ਫਿਰ ਮਜਬੂਰਨ ਰਾਜਪੁਰੇ ਸ਼ਹਿਰ ਦੇ ਵਿੱਚ ਇੱਕ ਵੱਡਾ ਇਕੱਠ ਜਿਹੜਾ ਉਹ ਆਵਾਜ਼ ਦੇਣੀ ਪਏਗੀ ਸਾਨੂੰ, ਜਿਹਦੇ ਤੇ ਬਣਦੀ ਕਾਰਵਾਈ ਨਾਲ ਲੈਂਦੀ। ਕਿਉਂ? ਕਿਉਂਕਿ ਪੂਰਾ ਪੰਜਾਬ ਜਿਹੜਾ ਇੱਥੇ ਦੁਖੀ। ਐਸਐਸਪੀ ਸਾਹਿਬ, ਤੁਹਾਡੇ ਤੇ ਭਰੋਸਾ ਕਰਦੇ ਹਾਂ ਅਸੀਂ, ਤੁਹਾਡੇ ਤੇ ਬਹੁਤ ਭਰੋਸਾ ਕਰਦੇ ਹਾਂ, ਬਹੁਤ ਸਤਿਕਾਰ ਸਾਡੇ ਅਫਸਰ ਹੋ, ਇਹਦੇ ਤੇ ਬਣਦੀ ਕਾਰਵਾਈ ਜਲਦੀ ਅਮਲ 'ਚ ਲਿਆਂਦੀ ਜਾਵੇ। ਅਸੀਂ ਨਹੀਂ ਚਾਹੁੰਦੇ ਵੀ ਰਾਜਪੁਰੇ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦਾ ਪੰਜਾਬ ਜਥੇਬੰਦੀਆਂ ਦਾ ਇਕੱਠ ਜਿਹੜਾ ਉਹ ਕੀਤਾ ਜਾਵੇ। ਧੰਨਵਾਦ ਜੀ।